ਉਦੋਂ ਹੜ੍ਹਾਂ ਦਾ ਪਾਣੀ ਕਹਿੰਦੇ ਸਾਡੇ ਵੱਲ ਭੇਜਿਆ ਸੀ 88 ਵਿੱਚ, 23 ਵਿੱਚ ਫੇਰ, ਹੁਣ 25 ਵਿੱਚ ਫੇਰ। ਅੱਗੇ ਫੇਰ ਤਿਆਰੀ ਕਰਿਓ, ਕਮਰ ਕੱਸੇ ਲਾ ਕੇ ਰੱਖਿਓ। ਕਿੰਨੀਆਂ ਕੁ ਬਰਬਾਦੀਆਂ ਪੰਜਾਬ ਸਿਆਂ ਤੈਨੂੰ ਝੱਲਣੀਆਂ ਪੈਣੀਆਂ, ਉਹ ਕਦੇ ਆਪਣੇ ਜ਼ਿਹਨ ਵਿੱਚ ਸੋਚੀਆਂ ਵੀ ਨਹੀਂ ਹੋਣੀਆਂ। ਜੇ ਤੁਸੀਂ ਬਦਲਾਅ ਚਾਹੁੰਦੇ ਹੋ, ਜੇ ਹੱਕ ਚਾਹੁੰਦੇ ਹੋ, ਇੱਕੋ ਨਿਸ਼ਾਨਾ ਰੱਖੋ ਵੀ 27 ਵਿੱਚ ਆਪਣੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਗਰੀਬਾਂ ਦੀ ਸਰਕਾਰ ਬਣਾਓ। ਜਿਨ੍ਹਾਂ ਨੂੰ ਪਤਾ ਹੋਵੇ ਦਰਦ ਹੁੰਦੇ ਕੀ ਨੇ। ਕਈ ਲੋਕਾਂ ਦੇ ਮਕਾਨ ਢਹਿ ਗਏ, ਪਤਾ ਹੀ ਨਹੀਂ, ਉਹ ਰੋਂਦੇ ਨੇ, ਸਾਨੂੰ ਪਤਾ ਨਹੀਂ ਮਕਾਨ ਸਾਡਾ ਹੈ ਕਿੱਥੇ ਸੀਗਾ। ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਦੀ ਖਿਮਾ। ਬਾਬਾ ਲਫ਼ਜ਼ ਸਿਰਫ ਗੁਰੂ ਨਾਨਕ ਪਾਤਸ਼ਾਹ ਵਾਸਤੇ, ਬਾਬਾ ਬੁੱਢਾ ਸਾਹਿਬ ਜੀ ਵਾਸਤੇ ਜਾਂ ਬਾਬਾ ਬੋਤਾ ਸਿੰਘ, ਗਰਜਾ ਸਿੰਘ ਜਾਂ ਐਸੀਆਂ ਮਹਾਨ ਕੋਈ ਸ਼ਖਸੀਅਤ ਉਹਨਾਂ ਵਾਸਤੇ, ਹੋਰ ਕਿਸੇ ਵਾਸਤੇ ਬਾਬਾ ਲਫ਼ਜ਼ ਨਾ ਵਰਤਿਆ ਕਰੋ। ਭੁੱਲਾਂ ਚੁੱਕਾਂ ਦੀ ਖਿਮਾ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਮੈਂ ਬੇਨਤੀ ਕਰਾਂਗਾ ਲਖਵੀਰ ਸਿੰਘ ਜੀ ਮਾਲਮਪੁਰ ਸਤਿਕਾਰ ਕਮੇਟੀ, ਉਹਨਾਂ ਤੋਂ ਬਾਅਦ ਸਰਦਾਰ ਸਰਬਜੀਤ ਸਿੰਘ ਜੀ ਮੋਗਾ, ਉਹ ਵੀ ਤਿਆਰ ਰਹਿਣ। ਉਹਨਾਂ ਤੋਂ ਬਾਅਦ ਬਾਬਾ ਪਾਲਾ ਢਿਲਵਾਂ ਵਾਲੇ, ਉਹ ਵੀ ਤਿਆਰ ਰਹਿਣ। ਔਰ ਬੁਲਾਰਿਆਂ ਨੂੰ ਬੇਨਤੀ ਹੈ ਕਿ ਕਿਉਂਕਿ ਬੁਲਾਰੇ ਬਹੁਤ ਜ਼ਿਆਦੇ ਆ ਤੇ ਸਮਾਂ ਬਹੁਤ ਸੀਮਤ ਆ, ਇਸ ਕਰਕੇ ਉਹ ਮੁੱਦੇ ਦੀ ਜਿਹੜੀ ਗੱਲ ਆ ਟੂਕ ਮਾਤਰ ਕਰਕੇ ਉਹਦੇ ਸੰਖੇਪ ਵਿੱਚ ਕਰਕੇ ਚਾਨਣਾ ਪਾਇਆ ਕਰੋ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ। ਜੋ ਕਿ ਕਿਸਾਨਾਂ ਦਾ, ਜੋ ਕਿ ਬਿਆਸ ਡੇਰੇ ਦਾ ਕਹਿਰ ਦਾ, ਅੱਜ ਦਰੀਆਂ ਤੇ ਕਿਸਾਨ ਬੈਠੇ ਨੇ। ਮੈਂ ਸਾਰਿਆਂ ਨੂੰ ਫਤਿਹ ਬੁਲਾਉਂਦਾ ਹਾਂ ਵੀਰਾਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਬੜੇ ਲੰਮੇ ਸਮੇਂ ਤੋਂ ਡੇਰਾ ਬਿਆਸ ਸਿੱਖ ਕੌਮ ਦੇ ਢਿੱਡ ਛੁਰੇ ਮਾਰ ਰਿਹਾ ਸੀ, ਜਿਹੜੀਆਂ ਪੰਥਕ ਜਥੇਬੰਦੀਆਂ ਗੱਲ ਕਰ ਰਹੀਆਂ ਸੀ ਕਿ ਡੇਰੇ ਬਿਆਸ ਨੇ ਕੌਮ ਦਾ ਇਹ ਨੁਕਸਾਨ ਕੀਤਾ, ਫਿਰ ਇਹ ਨੁਕਸਾਨ ਕੀਤਾ। ਅੱਜ ਜਦੋਂ ਪੰਜਾਬ ਦੇ ਅੰਨਦਾਤੇ ਨੂੰ ਪਿਆ ਏ, ਭਾਈ ਬਲਦੇਵ ਸਿੰਘ ਸਿਰਸਾ ਨੇ ਉਸ ਇਲਾਕੇ 'ਚ ਜਾ ਕੇ ਜਾਗਰਤ ਕੀਤਾ। ਕਦੀ ਸਾਡੇ ਉੱਥੇ ਬਿਆਸ ਦੇ ਲਾਗੇ ਗੁਰੂ ਘਰ ਢਾਏ, ਕਦੀ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਕਬਜ਼ਾ ਕੀਤਾ। ਹੁਣ ਦਰਿਆ ਦਾ ਜਿਹੜਾ ਮੂੰਹ ਮੋੜ ਕੇ ਲੋਕਾਂ ਤੋਂ ਫ੍ਰੀ, ਪਿੰਡਾਂ ਚੋਂ ਟਰਾਲੀਆਂ ਮੰਗਾ ਕੇ, ਟਰੈਕਟਰ ਮੰਗਾ ਕੇ ਲੋਕਾਂ ਦੀ, ਕਿਸਾਨ ਹੀ ਸਾਡੇ ਟਰੈਕਟਰ ਲੈ ਕੇ ਜਾਂਦੇ ਨੇ। ਮੈਂ ਜਿੱਥੇ ਇਹ ਗੱਲ ਕਹਾਂਗਾ, ਕਿਸਾਨ ਦਾ ਕਿਸਾਨ ਦੁਸ਼ਮਣ ਬਣਿਆ ਹੋਇਆ ਹੈ। ਜਿੰਨੇ ਟਰੈਕਟਰ ਉੱਤੇ ਦਰਿਆ ਪੂਰਨ ਜਾਂਦੇ ਆ, ਸਾਰੇ ਕਿਸਾਨਾਂ ਦੇ ਜਾਂਦੇ ਆ। ਤੇ ਅਸੀਂ ਪਿੰਡ ਪਿੰਡ ਜਾ ਕੇ, ਸ਼ਹਿਰ ਸ਼ਹਿਰ ਜਾ ਕੇ, ਇਲਾਕੇ ਦੇ ਜ਼ਿਲ੍ਹਿਆਂ 'ਚ, ਬਾਕੀ ਵੀ ਸਟੇਟਾਂ ਦੇ ਨੂੰ ਜਾਗਰਤ ਕਰੀਏ ਵੀ ਜਿਹੜੇ ਤੁਸੀਂ ਬਿਆਸ ਦੀ ਸੇਵਾ ਕਰਦੇ ਹੋ, ਤੁਹਾਡੇ ਕਿਸਾਨਾਂ ਦੀ ਪੈਲੀ ਰੁੜ੍ਹੀ ਜਾਂਦੇ ਆ। ਉਹ ਕਿਸਾਨਾਂ ਦੀ ਜ਼ਮੀਨਾਂ ਰੁੜ੍ਹਦੀਆਂ ਨੇ। ਅੱਜ ਕਿਸਾਨਾਂ ਨੇ ਕਿਸਾਨਾਂ ਦੇ, ਮੈਂ ਕਹਾਂ ਕਿਸੇ ਨੇ ਨਹੀਂ ਰੋੜ੍ਹਿਆ, ਉਹਨੇ ਫ੍ਰੀ ਟਰੈਕਟਰ ਮੰਗਾ ਕੇ ਕਿਸਾਨ ਆਪਦੇ ਪੱਲੋਂ ਤੇਲ ਜਿਹਾ ਪਾ ਕੇ ਜਾਂਦੇ ਆ, ਆਪਦੇ ਹਲ ਜਾਂਦੇ ਆ, ਆਪਣੀਆਂ ਟਰਾਲੀਆਂ ਜਾਂਦੇ ਆ, ਤੇ ਉੱਥੇ ਜਿਹੜੀ ਕਿਸਾਨਾਂ ਦੀ ਪੈਲੀਆਂ ਨੂੰ ਮੂੰਹ ਕਰਕੇ ਆ ਰਹੇ ਨੇ, ਕਿਸਾਨਾਂ ਦੀ ਪੈਲੀਆਂ ਨੂੰ ਦਰਿਆ ਦਾ ਮੂੰਹ ਕਰਕੇ ਆ ਰਹੇ ਨੇ। ਤੇ ਵੀਰੋ, ਸਾਰੇ ਆਪੋ ਆਪਦੇ ਇਲਾਕਿਆਂ 'ਚ ਕਿਸਾਨ ਜਾਗਰਤ ਹੋਣ ਤੇ ਜਿਹੜੇ ਉਸ ਇਲਾਕੇ 'ਚ ਕਿਸਾਨਾਂ ਨੂੰ ਨੁਕਸਾਨ ਹੋਇਆ, ਟਾਈਮ ਬਹੁਤ ਘੱਟ ਹੈ, ਗੱਲਾਂ ਤਾਂ ਬਹੁਤ ਕਰਨ ਵਾਲੀਆਂ ਸੀ, ਤੇ ਬੁਲਾਰੇ ਬੜੇ ਵੱਡੇ ਵੱਡੇ ਬੈਠੇ ਨੇ। ਫਿਰ ਪੂਰੇ ਪੰਜਾਬ ਦੀਆਂ ਜਿੰਨੀਆਂ ਕਿਸਾਨ ਜਥੇਬੰਦੀਆਂ ਜਾਂ ਧਾਰਮਿਕ ਜਥੇਬੰਦੀਆਂ ਨੇ, ਸਾਡੇ ਪੁਰਖਿਆਂ ਨੇ ਕਦੀ ਦੂਜੇ ਧਰਮਾਂ ਨੇ ਜਾ ਕੇ ਧੀਆਂ ਭੈਣਾਂ ਛੁਡਾ ਕੇ ਲਿਆਂਦੀਆਂ ਆਪਣੇ।
ਨੇ ਉਸ ਧਨਾਢ ਬੰਦੇ ਦੇ ਖਿਲਾਫ ਖੜਾ ਆ ਤੇ ਅਸੀਂ ਯਕੀਨ ਦਿਵਾਉਂਦੇ ਆ ਕਿ ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜਿੱਥੇ ਤੱਕ ਵੀ ਲੜਾਈ ਲੜਨ ਦੀ ਲੋੜ ਪਊਗੀ, ਅਸੀਂ ਇਹਨਾਂ ਦੇ ਨਾਲ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਤੇ ਗੱਜ ਵੱਜ ਕੇ ਬੁਲਾ ਦਿਓ ਫਤਿਹ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ ਮੰਡ ਸਾਹਿਬ। ਸਰਦਾਰ ਸੁਖਜਿੰਦਰ ਸਿੰਘ ਜੀ ਸੋਧੀ, ਉਹਨਾਂ ਤੋਂ ਬਾਅਦ ਸਰਦਾਰ ਰਜਿੰਦਰ ਸਿੰਘ ਜੀ ਰਾਜਨ, ਸਾਬਕਾ ਹਜ਼ੂਰੀ ਰਾਗੀ ਦਰਬਾਰ ਸਾਹਿਬ। ਅਸੀਂ ਇਸ ਸਟੇਜ ਤੋਂ ਪ੍ਰਸ਼ਾਸਨ ਨੂੰ ਵੀ ਇਹ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਉਹ ਇਹ ਨਾ ਸੋਚਣ ਕਿ ਡੀਸੀ ਸਾਹਿਬ ਦੀ ਗੱਡੀ ਪਿੱਛੋਂ ਦੀ ਘੁੰਮੀ ਤੇ ਬਾਹਰ ਚਲ ਗਈ। ਪਿਛਲੀ ਵਾਰ ਵਾਲਾ ਕੰਮ ਅੱਜ ਨਹੀਂ ਹੋਣਾ। ਤੁਸੀਂ ਇਸ ਕਰਕੇ ਆਪਣੀ ਵਿਉਂਤਬੰਦੀ ਕਰੋ। ਜੋ ਤੁਸੀਂ ਜਿਸ ਤਰ੍ਹਾਂ ਡੀਲ ਕਰਨਾ ਹੈ, ਉਹ ਤੁਹਾਡਾ ਤਰੀਕਾ ਜਿਹੜਾ ਬਿਲਕੁਲ ਲੋਕਤੰਤਰਿਕ ਹੋਣਾ ਚਾਹੀਦਾ ਹੈ ਔਰ ਤੁਹਾਨੂੰ ਗੱਲ ਸੁਣਨੀ ਚਾਹੀਦੀ ਹੈ ਤੇ ਗੱਲ ਦੇ ਉੱਪਰ ਗੌਰ ਕਰਕੇ ਉਸ ਨੂੰ ਮੰਨਣਾ ਚਾਹੀਦਾ ਹੈ। ਇਹ ਨਾ ਸਮਝੋ ਕਿ ਆਏ ਤੇ ਗਏ। ਹੁਣ ਤੁਸੀਂ ਦੇਖ ਲਓ, ਇਹ ਕਾਫਲਾ ਬਹੁਤ ਵੱਡਾ ਹੋ ਗਿਆ ਹੈ, ਪੂਰਾ ਪ੍ਰਬੰਧ ਸਾਡੇ ਕੋਲ ਹੈ। ਇਹ ਨਾ ਹੋਵੇ ਕਿ ਸਾਨੂੰ ਆਪਣਾ ਪ੍ਰੋਗਰਾਮ ਐਮਰਜੈਂਸੀ ਚੇਂਜ ਕਰਨਾ ਪਵੇ। ਇਸ ਕਰਕੇ ਤੁਹਾਨੂੰ ਬੇਨਤੀ ਹੈ ਕਿ ਤੁਸੀਂ ਜਿਹੜੀ ਮਾੜੀ ਮੋਟੀ
ਸਭ ਤੋਂ ਪਹਿਲਾਂ ਮੇਰੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ, ਜੋ ਕਿ ਇਸ ਧਰਨੇ ਦੀ ਅਗਵਾਈ ਕਰ ਰਹੇ ਹਨ, ਮੇਰੇ ਵੀਰਾਂ ਨੇ, ਵੱਖ-ਵੱਖ ਬੁਲਾਰਿਆਂ ਨੇ ਬਹੁਤ ਕੁਝ ਦੱਸਿਆ ਹੈ। ਜਿਸ ਤਰ੍ਹਾਂ ਆਪਾਂ ਡੇਰਾ ਰਾਧਾ ਸੁਆਮੀ ਦੇ ਮੁਖੀ ਨੂੰ ਬਾਬਾ ਗੁਰਿੰਦਰ ਸਿੰਘ ਕਹਿ ਰਹੇ ਹਾਂ, ਮੇਰੀ ਸੋਚ ਮੁਤਾਬਕ ਇਹ ਗੱਲ ਬਿਲਕੁਲ ਗਲਤ ਹੈ। ਆਪਾਂ ਇਸ ਨਾਂ ਦੇ ਨਾਲ ਕਿ ਜੇ ਬਾਬਾ ਲਾਉਂਦੇ ਹਾਂ, ਬਾਬਾ ਤੇ ਉਹ ਹੈ ਜੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਹਨ। ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਬਲਦੇਵ ਸਿਰਸਾ ਜੀ, ਜੋ ਸਰਬੱਤ ਦਾ ਭਲਾ ਮੰਗਦੇ ਹੋਏ ਆਪਾਂ ਇੱਥੇ ਅੱਜ ਇਕੱਤਰ ਹੋਏ ਹਾਂ। ਸੰਗਤ ਜੀ, ਬਹੁਤ ਥੋੜਾ ਟਾਈਮ ਲੈਣਾ ਹੈ ਕਿਉਂਕਿ ਸਮਾਂ ਵੀ ਕਾਫੀ, ਬੁਲਾਰੇ ਵੀ ਕਾਫੀ ਹਨ। ਦਾਸ ਦਾ ਪਿੰਡ ਨੰਗਲ ਲੁਬਾਣਾ, ਜੋ ਕਿ ਆਪਾਂ ਅੱਜ ਵਿਸ਼ੇ ਤੇ ਗੱਲ ਕਰਨੀ ਹੈ, ਵਿਸ਼ੇ ਤੋਂ ਆਪਾਂ ਬਾਹਰ ਨਹੀਂ ਜਾਣਾ। ਆਪਾਂ ਸਿਰਫ ਤੇ ਸਿਰਫ ਜਿਹੜਾ ਇਹਨਾਂ ਨੇ ਬਰਮੇ ਲਾਏ ਹਨ ਰਾਧਾ, ਉਹ ਰੇਤਾ ਕੱਢ ਕੱਢ ਕੇ ਦਰਿਆ ਦਾ ਜਿਹੜਾ ਬਹਾਵ ਹੈ ਉਹ ਚੜ੍ਹਦੇ ਪਾਸੇ ਨੂੰ ਲੈ ਕੇ ਆਉਂਦੇ ਨੇ। ਔਰ ਆਪਾਂ ਸਾਰੇ ਹੀ ਦੱਸ ਰਹੇ ਹਾਂ, ਆਪਾਂ ਇੱਕ ਗੱਲ ਬਿਲਕੁਲ ਨਹੀਂ ਬੋਲ ਰਹੇ। ਪ੍ਰਸ਼ਾਸਨ ਨੂੰ ਆਪਾਂ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਇਸ ਚੀਜ਼ ਤੇ ਸੁਪਰੀਮ ਕੋਰਟ ਵੱਲੋਂ, ਹਾਈ ਕੋਰਟ ਵੱਲੋਂ ਇਹ ਜਿਹੜੀ ਰੋਕ ਲੱਗੀ ਹੋਈ ਹੈ ਤੇ ਇਹ ਧੱਕਾਸ਼ਾਹੀ, ਲੋਕਾਂ ਨਾਲ ਧੱਕਾ, ਲੋਕਾਂ ਦੀਆਂ ਪੈਲੀਆਂ ਨਾਲ ਧੱਕਾ, ਇਹ ਕਿਉਂ ਹੋ ਰਿਹਾ?
ਸਾਡੀ ਪਾਲਣਾ ਨਹੀਂ ਕੀਤੀ, ਉਹ
ਗਲਤ ਰਿਪੋਰਟਾਂ ਪੇਸ਼ ਕਰ ਰਹੇ।
ਤੁਸੀਂ ਧਰਨਾ ਇੱਥੇ ਅੱਜ ਲਾਇਆ?
ਅੱਜ ਆਪਣਾ ਹਾਈਵੇ ਕਟਰਾ ਬਣ ਰਿਹਾ ਸੀਗਾ, ਉਸ ਤੇ ਵੀ ਰੋਕ ਲੱਗੀ ਹੋਈ ਹੈ ਕਿ ਉਹ ਪਿੱਲਰਾਂ ਦੇ ਉੱਤੇ ਜਾਣਾ ਚਾਹੀਦਾ।
ਮੇਰਾ ਨਾਮ ਬਲਦੇਵ ਸਿੰਘ ਸਿਰਸਾ, ਪ੍ਰਧਾਨ ਲੋਕ ਭਲਾਈ ਇਨਸਾਫ ਵੈਲਫੇਅਰ ਸੁਸਾਇਟੀ, BKU Sarsa.
ਬਹੁਤ ਬਹੁਤ ਧੰਨਵਾਦ ਸਾਡੇ ਰੱਖਣਾ ਚਾਹੁੰਦੇ ਨੇ, ਜਿਨ੍ਹਾਂ ਦੇ ਨਾਮ
ਔਰ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹ ਡੇਰਾ ਰਾਧਾ ਸੁਆਮੀਆਂ ਵੱਲੋਂ ਜੋ ਦਰਿਆ ਬਿਆਸ ਦਾ ਵਹਾਅ ਬਦਲ ਕੇ ਵੱਖ-ਵੱਖ ਪਿੰਡਾਂ ਦੇ ਤੇ ਚਾਰ ਜ਼ਿਲ੍ਹਿਆਂ ਦੀਆਂ ਜ਼ਮੀਨਾਂ ਜਿਹੜੀਆਂ ਨੇ ਉਹ ਬਰਬਾਦ ਕਰ ਦਿੱਤੀਆਂ ਨੇ।
ਉਹਨਾਂ ਤੋਂ ਬਾਅਦ ਲਖਵੀਰ ਸਿੰਘ ਜੀ ਮਾਲਮਪੁਰ, ਕਮੇਟੀ, ਉਹ ਵੀ ਤਿਆਰ ਰਹਿਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਕਰਕੇ ਅੱਜ ਲੋਕਾਂ ਵੱਲੋਂ ਇੱਕ ਦਰਿਆ ਬਿਆਸ ਦੇ ਸੰਬੰਧ ਵਿੱਚ ਪ੍ਰਸ਼ਾਸਨ ਨੂੰ ਇਹ ਗੱਲ ਕਹਿਣ ਵਾਸਤੇ ਇੱਥੇ ਆਏ ਹਾਂ, ਕਿਉਂਕਿ ਹਾਈ ਕੋਰਟ ਦੇ ਜਿਹੜੇ ਹੁਕਮ ਨੇ ਉਹਨਾਂ ਦੀ ਇਹਨਾਂ ਨੇ ਪਾਲਣਾ ਨਹੀਂ ਕੀਤੀ।
ਜਿਹਦੀ ਜ਼ੁਬਾਨ ਤੇ ਫਤਿਹ, ਉਹਦੀ ਹਰ ਮੈਦਾਨ ਵਿੱਚ ਫਤਿਹ।
30/5/24 ਨੂੰ ਮਾਨਯੋਗ ਹਾਈ ਕੋਰਟ ਵੱਲੋਂ ਤੇ ਜੋ ਮੈਂ ਪਟੀਸ਼ਨ ਪਾਈ ਸੀ ਕਿ ਡੇਰਾ ਰਾਧਾ ਸੁਆਮੀਆਂ ਵੱਲੋਂ ਦਰਿਆ ਦਾ ਵਹਾਅ ਬਦਲਿਆ ਜਾ ਰਿਹਾ ਹੈ, ਜਿਹਦੇ ਨਾਲ ਜ਼ਮੀਨਾਂ ਜਿਹੜੀਆਂ ਨੇ ਉਹ ਬਰਬਾਦ ਹੋ ਰਹੀਆਂ ਨੇ।
ਜੇ ਤਾਂ ਵਾਕਈ ਤੁਸੀਂ
ਤੇ ਉਹ 'ਚੋਂ 30/5/24 ਨੂੰ ਆਰਡਰ ਕੀਤੇ ਸਨ ਕਿ ਦਰਿਆ ਦੇ ਨਾਲ ਕੋਈ ਛੇੜਛਾੜ ਨਹੀਂ ਕਰੇਗਾ, ਲੇਕਿਨ ਡੇਰਾ ਰਾਧਾ ਸੁਆਮੀਆਂ ਵੱਲੋਂ ਦਰਿਆ ਦੇ ਨਾਲ ਉਹ ਕੰਮ ਆਪਣਾ ਜਾਰੀ ਰੱਖਿਆ, ਜਿਹਦੇ ਵਿੱਚ ਉਹਨਾਂ ਨੇ ਵਰਮੇ ਜਿਹੜੇ ਨੇ ਉਹ ਲਾ ਕੇ ਰੇਤਾ ਕੱਢੀ ਜਾ ਰਹੀ ਹੈ। ਤੇ ਉਹ ਰੇਤਾ ਕੱਢਣ ਦੇ ਨਾਲ ਜਦੋਂ ਥੱਲੇ ਫਿਰ ਉੱਤੋਂ ਜਿਹੜੀਆਂ ਢਿੱਗਾਂ ਨੇ, ਢਿਲਵਾਂ, ਮੰਡ ਬਤਾਲਾ, ਮੰਡ ਚੱਕੋਕੀ, ਉਹਨਾਂ ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਨੇ ਉਹ ਦਰਿਆ ਬੁਰਦ ਹੋ ਰਹੀਆਂ ਨੇ। ਉਹ ਮਿੱਟੀ ਅੱਗੇ ਆ ਕੇ ਜਿਹੜੀ ਆ ਉਹ ਫਿਰ ਹਰੀਕਿਆਂ ਤੋਂ ਪਹਿਲਾਂ ਜਿਹੜੀ ਆ ਉਹ ਦਰਿਆ ਦੇ ਵਿੱਚ ਜੰਮਦੀ ਆ, ਜਿਹਦੇ ਨਾਲ ਸਰਕੰਡਾ ਪੈਦਾ ਹੋਇਆ। ਔਰ ਜਿਹੜਾ ਕਪੂਰਥਲਾ ਦੇ ਜਿਹੜੇ ਜਿਸ ਤਰ੍ਹਾਂ ਕਿ ਸੁਲਤਾਨਪੁਰ ਲੋਧੀ ਤੇ ਤਰਨਤਾਰਨ ਦੇ ਜਿਹੜੇ ਜ਼ਿਲ੍ਹੇ ਨੇ, ਇਸੇ ਤਰ੍ਹਾਂ ਅੰਮ੍ਰਿਤਸਰ ਦੇ ਕੁਝ ਪਿੰਡ, ਹੁਸ਼ਿਆਰਪੁਰ ਦੇ, ਇਹ ਡੇਰਾ ਰਾਧਾ ਸੁਆਮੀਆਂ ਵੱਲੋਂ ਬਰਬਾਦ ਕੀਤੇ ਗਏ ਨੇ, ਜੋ ਕਿ ਅੱਜ ਸਰਕਾਰ ਨੂੰ ਇਹ ਗੱਲ ਕਹਿਣ ਆਏ ਆ ਕਿ ਇਹ ਜਿਹੜਾ ਦਰਿਆ ਜਿੱਥੇ ਸੀ ਉੱਥੇ ਹੀ ਚਾਲੂ ਜਿਹੜਾ ਇਹ ਕੀਤਾ ਜਾਵੇ।
ਇੱਥੇ ਬੈਠੇ ਨੇ, ਕੁਝ ਕੁ ਰਹਿ ਗਏ।
ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ ਹੈ।
ਜਾਂ ਭਾਰਤ ਦੇਸ਼ ਦੇ
ਜੇ ਪ੍ਰਸ਼ਾਸਨ ਹੁੰਦਾ ਤੇ 30/5/24 ਦੇ ਆਰਡਰ ਜੇ ਇਹਨਾਂ ਨੇ ਉਹਨਾਂ ਤੇ ਅਮਲ ਕੀਤਾ ਹੁੰਦਾ ਤੇ ਫਿਰ ਹੁੰਦਾ। ਪ੍ਰਸ਼ਾਸਨ ਜਿਹੜਾ ਅੱਜ ਇਹਨਾਂ ਦੀ ਇੱਕ ਡੇਰਾ ਰਾਧਾ ਸੁਆਮੀਆਂ ਦੀ ਦਬੇਲ ਬਣ ਗਿਆ। ਔਰ ਜਿਹੜੀਆਂ ਸਰਕਾਰਾਂ ਨੇ ਉਹ ਉਹਨਾਂ ਦੀ ਵੀ ਜ਼ਮੀਰ ਮਰੀ ਹੋਈ ਹੈ। ਕੋਈ ਰਾਜਨੀਤਿਕ ਪਾਰਟੀ ਜਿਹੜੀ ਆ ਉਹ ਇਹਨਾਂ ਦੇ ਖਿਲਾਫ ਕੋਈ ਬੋਲਣ ਨੂੰ ਤਿਆਰ ਨਹੀਂ ਔਰ ਸਾਰੇ ਡੇਰੇ ਦੀਆਂ ਹਾਜ਼ਰੀਆਂ ਭਰਦੇ ਨੇ। ਕਾਂਗਰਸੀ ਲੀਡਰ ਨੇ, ਉਹ ਡੇਰੇ ਦੀ ਹਾਜ਼ਰੀ ਭਰਦਾ ਹੈ, BJP ਦਾ ਲੀਡਰ ਹੈ, ਉਹ ਡੇਰੇ ਦੀ ਹਾਜ਼ਰੀ ਭਰਦਾ ਹੈ। ਇਸੇ ਤਰ੍ਹਾਂ ਜਿਹੜੇ ਅਕਾਲੀਏ ਨੇ, ਇਹ ਡੇਰੇ ਦੀ ਹਾਜ਼ਰੀ ਭਰਦੇ ਨੇ। ਕਿਹੜੀ ਪਾਰਟੀ ਆ ਰਾਜਨੀਤਿਕ ਜਿਹੜੀ ਡੇਰੇ ਦੀ ਹਾਜ਼ਰੀ ਨਹੀਂ ਭਰਦੀ?
ਕਿੰਨੇ ਕੁ ਪਿੰਡਾਂ ਦੀ ਜ਼ਮੀਨ ਖਰਾਬ ਹੋ ਰਹੀ ਹੈ?
ਦੇਖੋ, ਇਹ ਸੈਂਕੜੇ ਪਿੰਡ ਨੇ, ਇੱਕ ਪਿੰਡ ਨਹੀਂ ਗਾ, ਸੈਂਕੜੇ ਪਿੰਡ ਨੇ। ਜਿਸ ਤਰ੍ਹਾਂ ਤੁਸੀਂ ਸੁਲਤਾਨਪੁਰ ਲੋਧੀ ਗਿਣ ਲਓ, ਤੁਸੀਂ ਤਰਨਤਾਰਨ ਗਿਣ ਲਓ, ਤੁਸੀਂ ਫਿਰ ਇਸੇ ਤਰ੍ਹਾਂ ਜਿਹੜਾ ਹੈਗਾ ਅੰਮ੍ਰਿਤਸਰ ਦੇ ਪਿੰਡ ਨੇ, ਮੰਡ ਬਟਾਲਾ ਜਿਹੜਾ ਵਗੈਰਾ, ਇਹ ਤਹਿਸੀਲ ਢਿਲਵਾਂ ਵਗੈਰਾ ਜਿਹੜੀਆਂ ਨੇ, ਜਿਸ ਤਰ੍ਹਾਂ ਕਿ ਨਡਾਲਾ, ਭੁਲੱਥ, ਫਿਰ ਅੱਗੇ ਤੁਸੀਂ ਚੱਲ ਜਾਓ ਹੁਸ਼ਿਆਰਪੁਰ ਜ਼ਿਲ੍ਹੇ 'ਚ।
ਕਿੰਨੇ ਜਥੇਬੰਦੀਆਂ ਅੱਜ ਤੁਹਾਡੇ ਨਾਲ ਇੱਥੇ ਆਈਆਂ, ਕਿੱਥੋਂ ਕਿੱਥੋਂ ਆਈਆਂ?
ਦੇਖੋ, ਇਹ ਸਾਡੇ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ ਸੀ, ਲੇਕਿਨ ਅੱਜ ਕਾਫੀ ਸਿੰਘ ਜਿਹੜੇ ਨੇ ਹੋਰ ਜਥੇਬੰਦੀਆਂ ਤੋਂ ਵੀ, ਦੋ ਚਾਰ ਜਥੇਬੰਦੀਆਂ ਤੋਂ ਆਏ ਨੇ, ਪਰ ਅੱਜ ਜਿਸ ਤਰ੍ਹਾਂ ਕਿ ਡਾਕਟਰ ਪਿਆਰੇ ਲਾਲ ਜੀ ਗਰਗ ਅਤੇ ਲੁਧਿਆਣੇ ਤੋਂ ਵੀ ਜਿਹੜੀ ਆ ਐਨਜੀਓ ਜਿਹੜੇ ਕਿ ਦਰਿਆ ਜਿਹੜਾ ਹੈਗਾ, ਜਿਹੜਾ ਕੇਸ ਚੱਲ ਰਿਹਾ ਹੈ ਬੁੱਢੇ ਦਰਿਆ ਵਾਲਾ, ਉਹਦੀ ਵੀ ਐਨਜੀਓ, ਹੋਰ ਵੀ ਐਨਜੀਓ ਜਿਹੜੀਆਂ ਇੱਥੇ ਆਈਆਂ ਨੇ, ਇੱਥੇ ਧਰਮੀ ਫੌਜੀ ਆਏ ਨੇ, ਇੱਥੇ ਧਾਰਮਿਕ ਸ਼ਖਸੀਅਤਾਂ ਜਿਹੜੀਆਂ ਜਥੇਬੰਦੀਆਂ ਨੇ, ਉਹ ਵੀ ਇੱਥੇ ਅੱਜ ਜਿਹੜੀਆਂ ਨੇ ਉਹ ਆਈਆਂ। ਅੱਜ ਇੱਥੇ ਜਿੰਨੀਆਂ ਜਥੇਬੰਦੀਆਂ, ਜਿੰਨੀਆਂ ਐਨਜੀਓ ਆਈਆਂ, ਉਹਨਾਂ ਸਾਰਿਆਂ ਦਾ ਜੇ ਮੈਂ ਨਾਂ ਲਵਾਂ ਤਾਂ ਬਹੁਤ ਲੰਬੀ ਲਿਸਟ ਹੈ, ਜਿਸ ਕਰਕੇ ਮੈਂ ਸਾਰਿਆਂ ਦਾ ਆਪਣੇ ਵੱਲੋਂ, ਆਪਣੀ ਜਥੇਬੰਦੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਸਾਡੀ ਜਥੇਬੰਦੀ ਵੱਲੋਂ ਇਹ 2008 ਤੋਂ ਲੈ ਕੇ ਇਹ ਲੜਾਈ ਜਿਹੜੀ ਆ ਲੜੀ ਜਾ ਰਹੀ ਹੈ ਤੇ ਅੱਜ ਬਹੁਤ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਇਕੱਠੇ ਹੋਏ ਨੇ, ਜਿਸ ਕਰਕੇ ਮੈਂ ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।